ਬਸੰਤ ਹੰਡੋਲ ਮਹੱਲਾ ਚੌਥਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਨਾਮ ਰਤਨ ਗੜ ਕੋੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਚੌਥੇ ਪਾਤਸ਼ਾਹ ਪਰਮ ਪਵਿੱਤਰ ਉਪਦੇਸ਼ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸੰਗਤਾਂ ਦੇ ਦੀਵਾਨ ਵਿੱਚ ਦਰਸ਼ਨ ਦੇ ਕੇ ਸਤਿਗੁਰੂ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰ ਰਹੇ ਹਨ। ਬਸੰਤ ਤੇ ਹੰਡੋਲ ਦੋਵੇਂ ਰਾਗ ਮੇਲ ਕੇ ਉਚਾਰਦੇ ਹਨ। ਚੌਥੇ ਪਾਤਸ਼ਾਹ ਘਰ ਦੂਜੇ ਸੁਰਤਾਰ ਦੇ ਅੰਦਰ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਬਸੰਤ ਹੰਡੋਲ ਮਹੱਲਾ ਚੌਥਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਨਾਮ ਰਤਨ ਕੋੜੀ।
ਠੀਕ ਚਾਲੂ ਹੈ ਬਈ ਹੁਣ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਪਵਿੱਤਰ ਬਚਨ ਫਰਮਾਉਂਦੇ ਹਨ।
ਬਸੰਤ ਹੰਡੋਲ
ਬਾਬਾ ਦੋ ਤਿੰਨ ਵਾਰੀ ਪੜ੍ਹ ਚੁੱਕੇ ਹਾਂ, ਤੂੰ ਨਹੀਂ ਪੜ੍ਹਦਾ ਹੁਣ?
ਰਾਮ ਨਾਮ ਰਤਨ ਕੋੜੀ।
ਪੜ੍ਹ ਸਕਦੇ।
ਗੜ ਮੰਦਰ ਏਕ ਲੁਕਾਨੀ।
ਹਜ਼ੂਰ ਫਰਮਾਉਂਦੇ ਹਨ, ਭਾਈ ਗੜ ਮੰਦਰ ਏਕ ਲੋਕਾਨੀ, ਇਹ ਸੰਸਾਰ ਜੋ ਕਿਲਾ ਹੈ, ਇਹਦੇ ਅੰਦਰ ਮੰਦਰ ਜੋ 84 ਲੱਖ ਜੂਨ ਵਿੱਚੋਂ ਮਨੁੱਖਾ ਜਨਮ ਹੈ, ਇਸ ਦੇ ਅੰਦਰ ਕੋਹੜੀ ਬੁੱਧੀ ਬਣਾਈ ਹੋਈ ਹੈ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ। ਇਸ ਕੋਹੜੀ ਦੇ ਅੰਦਰ RAM ਨਾਮ ਰਤਨ ਕੋਹੜੀ ਗਰ ਮੰਦਰ ਏਕ ਲੁਕਾਨੀ, ਰਾਮ ਪਰਮੇਸ਼ਰ ਦਾ ਨਾਮ ਜਿਹੜਾ ਰਤਨ ਹੈ, ਇਹ ਭਗਤੀ ਰੂਪੀ ਕੋਹੜੀ ਦੇ ਵਿੱਚ ਸਥਿਤ ਰਹਿਣ ਵਾਲਾ ਹੈ ਅਤੇ ਅੰਤਰਯਾਮੀ ਪਰਮੇਸ਼ਰ ਨੇ ਇਹ ਭਗਤੀ ਰੂਪੀ ਕੋਹੜੀ ਬਣਾ ਕਰਕੇ ਇਸ ਬੁੱਧ ਰੂਪੀ ਕੋਹੜੀ ਦੇ ਅੰਦਰ ਜੋ ਗੜ ਮੰਦਰ ਘੜਿਆ ਹੋਇਆ ਹੈ, ਮੰਦਰ ਸਰੀਰ, ਇਹਦੇ ਵਿੱਚ ਇੱਕ ਬੁੱਧੀ ਰੂਪ ਕੋਹੜੀ ਦੇ ਵਿੱਚ ਪਰਮੇਸ਼ਰ ਰਾਮ ਨਾਮ ਦੇ ਰਤਨਾਂ ਦੀ ਕੋਹੜੀ ਭਗਤੀ ਨੂੰ ਵਿੱਚ ਲੁਕਾਉਣਾ ਕੀਤਾ ਹੈ। ਮਹਾਰਾਜ ਸਾਹਿਬ ਜੀ ਨੇ ਜਿਵੇਂ ਕੋਠੜੇ ਮੈਂ ਕੋਠੜੀ ਪਰਮ ਕੋਠੀ ਵਿਚਾਰ, ਇਸ ਪ੍ਰਕਾਰ ਘੜ ਕੇ ਮੰਦਰ ਅਧਿਸ਼ਟਾਨ ਪਰਮੇਸ਼ਵਰ ਨੇ ਇਹ ਜਗ ਸੱਚੇ ਕੀ ਹੈ ਕੋਠੜੀ ਸੰਸਾਰ ਰੂਪੀ ਕੋਹੜੀ ਰਚ ਕੇ ਰਾਮ ਨੂੰ ਰਾਮ ਨਾਮ ਰੂਪੀ ਰਤਨ ਜਿਹੜਾ ਹੈ, ਇਹ ਭਗਤੀ ਰੂਪੀ ਕੋਹੜੀ ਦੇ ਵਿੱਚ ਮਹਾਰਾਜ ਸਾਹਿਬ ਨੇ ਇੱਕ ਲੁਕਾਉਣਾ ਕੀਤਾ ਹੈ।
ਸਤਿਗੁਰ ਮਿਲੈ ਤਾਂ ਖੋਜੀਐ,
ਐਵੇਂ ਦਾਤ ਇਹ ਪ੍ਰਾਪਤ ਨਹੀਂ ਹੁੰਦੀ। ਜੇ ਸਤਿਗੁਰੂ ਮਹਾਰਾਜ ਸਾਹਿਬ ਦੇ ਨਾਲ ਕੋਈ ਮਿਲੇ ਤੇ ਸਤਿਗੁਰੂ ਜੀ ਨੂੰ ਤਨ ਮਨ ਧਨ ਦੇਵੇ ਤਾਂ ਮਹਾਰਾਜ ਸਾਹਿਬ ਦੀ ਖੋਜ ਪ੍ਰਾਪਤ ਹੁੰਦੀ ਹੈ।
ਮਿਲ ਜੋਤੀ ਜੋਤ ਸਮਾਨੀ।
ਉਹ ਪੁਰਖ ਦੀ ਫਿਰ ਜੋਤੀ ਜੋ ਬ੍ਰਹਮ ਹੈ, ਉਸ ਵਿੱਚ ਜੋਤ ਪਰਤਕ ਜੋਤ ਮਿਲ ਕੇ ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ, ਐ ਸਮਾ ਜਾਂਦੀ ਹੈ।
ਮਾਧੋ ਸਾਧੂ ਜਨ ਦੇਹੁ ਮਿਲਾਏ,
ਹੇ ਮਾਇਆ ਦੇ ਪਤੀ ਪਰਮੇਸ਼ਰ, ਆਪਦੇ ਸਾਧੂ ਜੋ ਸ੍ਰੇਸ਼ਟ ਜਨ ਭਗਤ ਹਨ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੋਇਆ ਹੈ, ਜੋ ਸ੍ਰੇਸ਼ਟ ਜਨ ਭਗਤ ਹਨ, ਉਹਨਾਂ ਜਨਾਂ ਦੇ ਨਾਲ ਸਾਨੂੰ ਮੇਲ ਦਿਓ, ਬੇਨਤੀ ਕਰੀਏ।
ਦੇਖਤ ਦਰਸ ਪਾਪ ਸਭ ਨਾਸੈ।
ਜਿਨ੍ਹਾਂ ਪਿਆਰਿਆਂ ਦੇ ਦਰਸ਼ਨ ਵੇਖ ਕਰਕੇ ਜਨਮ ਜਨਮਾਂਤਰਾਂ ਦੇ ਜਿਹੜੇ ਸਾਰੇ ਪਾਪ ਹੈ ਉਹ ਨਾਸ ਹੋ ਜਾਂਦੇ ਹਨ।
ਪਵਿੱਤਰ ਪਰਮ ਪਦ ਪਾਏ।
ਪਵਿੱਤਰ ਨਾਮ ਕਰਕੇ ਪਰਮ ਪਦਵੀ ਜੋ ਪਵਿੱਤਰ ਤੋਂ ਪਵਿੱਤਰ ਹੈ, ਕੈਵਲ ਮੋਖ, ਉਸ ਨੂੰ ਪਾ ਲਈਏ।
ਰਹਾਉ ਪੰਚ ਚੋਰ ਮਿਲ ਲਾਗੇ ਨਗਰੀਆ,
ਇਹ ਦੇਹ ਰੂਪੀ ਨਗਰੀ ਦੇ ਵਿੱਚ ਪੰਜ ਚੋਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਿਲ ਕੇ ਇਹ ਲੱਗੇ ਹੋਏ ਹੈ। ਜਿਵੇਂ ਕਿਸੇ ਦੇ ਪਾਸ ਠੂਹੇ ਸੀ, ਉਹ ਦੇਖ ਕਰਕੇ ਬਿੱਛੂਆਂ ਨੂੰ ਪੁੱਛਿਆ ਵੀ ਇਹਦਾ ਕੀ ਮੁੱਲ ਹੈ? ਕਹਿਣ ਲੱਗਾ ਰੁਪਈਆ ਮੁੱਲ ਹੈ। ਜਿਹੜਾ ਛੋਟਾ ਜਿਹਾ ਸੀ ਕਿ ਇਹਦਾ ਵੀ ਤੇ ਵੱਡੇ ਦਾ ਵੀ ਹੈ? ਕਿ ਹਾਂ ਇੱਕੋ ਜਿਹਾ ਮੁੱਲ ਹੈ। ਕਹਿੰਦੇ ਇੱਕੋ ਜਿਹਾ ਕਿਉਂ ਮੁੱਲ ਹੈ? ਕਹਿੰਦੇ ਡੰਗ ਮਰਵਾ ਕੇ ਵੇਖ ਲੈ, ਡੰਗ ਇੱਕੋ ਜਿਹਾ ਮਾਰਦੇ ਹਨ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ ਇਹ ਜਿਹੜੇ ਵਿਕਾਰ ਹਨ,
ਪੰਚ ਚੋਰ ਮਿਲ ਲਾਗੇ ਨਗਰੀਆ।
ਇਹ ਪੰਜ ਚੋਰ ਹਨਗੇ ਬਿੱਛੂਆਂ ਦੀ ਨਹੀਂ ਡੰਗ ਮਾਰਨ ਵਾਲੇ, ਇਹ ਦੇਹ ਰੂਪੀ ਨਗਰੀ ਨੂੰ ਲੁੱਟਣ ਵਾਸਤੇ ਲੱਗੇ ਹੋਏ ਹਨ।
ਰਾਮ ਨਾਮ ਧਨ ਹਿਰਿਆ,
ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਰਾਮ ਨਾਮ ਰੂਪੀ ਧਨ ਵੱਲੋਂ ਇਹ ਚਿੱਤ ਨੂੰ ਹਰਾ ਲਿਆ, ਚੁਰਾ ਲਿਆ। ਪਰਮੇਸ਼ਰ ਦੇ ਨਾਮ ਰਾਮ ਨਾਮ ਧਨ ਨੂੰ ਅੰਦਰ ਰਹਿਣ ਨਹੀਂ ਦਿੱਤਾ, ਇਹ ਚਿੱਤ ਨੂੰ ਚੁਰਾ ਲਿਆ ਹੈ ਰਾਮ ਨਾਮ ਦੇ ਧਨ ਵੱਲੋਂ।
ਗੁਰਮਤਿ ਖੋਜ ਪਰੇ ਤਾ ਪਕਰੇ।
ਜਿਹੜੇ ਗੁਰਮਤਿ ਦੀ ਖੋਜ ਵਿੱਚ ਜੇ ਰਾਮ ਨਾਮ ਰੂਪੀ ਧਨ ਚੁਰਾ ਲਿਆ ਕਹੀਏ, ਰਾਮ ਨਾਮ ਦੇ ਧਨ ਵੱਲੋਂ ਚਿੱਤ ਨੂੰ ਚੁਰਾ ਲਿਆ ਹੈ, ਉਸ ਪਾਸੇ ਲੱਗਣ ਨਹੀਂ ਦਿੱਤਾ ਹੈ।
ਗੁਰਮਤਿ ਖੋਜ ਪਰੇ ਤਾ ਪਕਰੇ,
ਜਿਹੜੇ ਗੁਰਮਤਿ ਦੁਆਰਾ ਨਾਮ ਦੀ ਇਹਨਾਂ ਦੀ ਖੋਜ 'ਚ ਪਏ ਹੈ, ਉਹਨਾਂ ਨੇ ਪੰਜੇ ਚੋਰ ਅੰਦਰੋਂ ਪਕੜ ਲਏ, ਰੋਕ ਲਏ ਹਨ।
ਧਨ ਸਾਬਤ ਰਾਸ ਉਬਰਿਆ।
ਉਹਨਾਂ ਦਾ ਧਨ ਸਾਧ ਸੰਗਤ ਜੀ ਨਾਮ ਰੂਪੀ ਧਨ ਸਾਬਤ ਰਹਿ ਗਿਆ, ਰਾਸ ਸਰਦਾ ਰੂਪੀ ਪੂੰਜੀ ਉਭਰਿਆ, ਬਚ ਗਈ ਹੈ, ਉਬਾਰ ਲਈ ਹੈ, ਬਚਾ ਲਈ ਹੈ।
ਪਖੰਡ ਭਰਮ ਉਪਾਵ ਕਰ ਥਾਕੇ।
ਜਿਹੜੇ ਲੋਕ ਪਖੰਡੀ ਹੈ, ਲੋਕ ਦਿਖਾਵਾ ਕਰਨ ਵਾਲੇ, ਅੰਦਰੋਂ ਮਹਾਰਾਜ ਨਾਲ ਪ੍ਰੇਮ ਨਹੀਂ ਹੈ, ਉਹ ਪਖੰਡੀ ਲੋਕ
ਉਪਾਵ ਕਰ ਥਾਕੇ।
ਪਖੰਡ ਕਰਕੇ ਲੋਕਾਂ ਨੂੰ ਉੱਤੋਂ ਨੇਤਰਾਂ 'ਚ ਤੇਲ ਪਾ ਲੈਣਾ, ਕਹਿੰਦੇ ਸੰਤ ਰੋਂਦੇ ਹੀ ਰਹਿੰਦੇ ਆ, ਜਲ ਅੱਖਾਂ 'ਚੋਂ ਤ੍ਰਿਪ ਤ੍ਰਪ ਵਗਦਾ ਹੈ। ਇਸ ਤਰ੍ਹਾਂ ਦੇ ਪਖੰਡ ਕਰਨ ਵਾਲੇ ਜਿਹੜੇ ਲੋਕ ਹੈ, ਉਹ ਕੀ ਹੈ, ਭਰਮ ਵਿੱਚ ਪਏ ਹੋਏ ਸਰੂਪ ਵੱਲੋਂ ਬਥੇਰੇ ਯਤਨ ਕਰਕੇ ਥੱਕ ਚੁੱਕੇ ਹਨ ਸਾਧਨਾ ਰੂਪ।
ਹਿਰਦੈ ਅੰਤਰ ਮਾਇਆ ਮਾਇਆ।
ਉਹਨਾਂ ਦੇ ਅੰਦਰ ਸਾਧ ਸੰਗਤ ਜੀ ਮਾਇਆ ਹੀ ਵਸੀ ਹੋਈ ਹੈ, ਮਾਇਆ ਹੀ ਮਾਂ ਹੈ ਉਹਨਾਂ ਦੀ, ਮਾਇਆ ਹੀ ਪਿਓ ਹੈ, ਸਭ ਕੁਝ ਜਿਵੇਂ ਉਸੇ ਨੂੰ ਸਭ ਕੁਝ ਸਮਝ ਲਵੇ, ਇਹੋ ਮੇਰੀ ਮਾਂ ਹੈ, ਇਹੋ ਮੇਰਾ ਪਿਓ ਹੈ। ਇਸ ਪ੍ਰਕਾਰ ਮਾਇਆ ਹੀ ਮਾਇਆ ਉਹਨਾਂ ਦੇ ਹਿਰਦੇ 'ਚ ਵਸਦੀ ਹੈ। ਹਿਰਦੇ ਅੰਤਰ ਮਾਇਆ, ਮਾਇਆ ਹਿਰਦੇ ਅੰਦਰ ਮਾਇਆ ਜਿਹੜੀ ਹੈ, ਮਾਇਆ ਛਲ ਰੂਪ ਲੱਗੀ ਹੋਈ ਹੈ।
ਸਾਧੂ ਪੁਰਖ ਪੁਰਖ ਪਦ ਪਾਇਆ।
ਜਿਨ੍ਹਾਂ ਨੇ ਸਾਧੂ ਸਤਿਗੁਰੂ ਸ੍ਰੇਸ਼ਟ ਜੋ ਹਨ, ਪੁਰਖਾਂ, ਜਿਨ੍ਹਾਂ ਪੁਰਖਾਂ ਨੇ ਪੁਰਖਾਂ ਦੇ ਪਤੀ ਪਰਮੇਸ਼ਰ ਰੂਪ ਸਤਿਗੁਰੂ ਸੰਤਾਂ ਨੂੰ ਪ੍ਰਾਪਤ ਕੀਤਾ ਹੈ,
ਅਗਿਆਨ ਅੰਧੇਰ ਗਵਾਇਆ।
ਉਹਨਾਂ ਦੇ ਹਿਰਦੇ ਚੋਂ ਪੁਰਖ ਪਤ ਜੋ ਪਰਮੇਸ਼ਰ ਹੈ, ਈਸ਼ਵਰ ਹੈ, ਉਹਨਾਂ ਦੇ ਹਿਰਦੇ ਦੇ ਅੰਦਰੋਂ ਅਗਿਆਨ ਦਾ ਹਨੇਰਾ ਮਹਾਰਾਜ ਜਿਨ੍ਹਾਂ ਸਾਧੂ ਪੁਰਖਾਂ ਨੇ ਪੁਰਖਾਂ ਦੇ ਪਤੀ ਪਰਮੇਸ਼ਰ ਰੂਪ ਗੁਰਾਂ ਨੂੰ ਪਾਇਆ ਹੈ,
ਅਗਿਆਨ ਅੰਧੇਰ ਗਵਾਇਆ।
ਉਹਨਾਂ ਦੇ ਅੰਦਰੋਂ ਅਗਿਆਨ ਦਾ ਹਨੇਰਾ ਸੱਚੇ ਪਾਤਸ਼ਾਹ ਨੇ ਗਵਾ ਦਿੱਤਾ ਹੈ।
ਜਗਨਨਾਥ ਜਗਦੀਸ਼ ਗੁਸਾਈ।
ਜੋ ਜੱਗ ਦਾ ਨਾਥ ਪਿੱਛੇ ਵੀ ਪਰਮੇਸ਼ਰ ਸੀ, ਹੁਣ ਵੀ ਜੱਗ ਦਾ ਈਸ਼ਵਰ ਹੈ, ਅੱਗੇ ਨੂੰ ਵੀ ਪ੍ਰਿਥਵੀ ਦਾ ਸਾਈਂ ਮਾਲਕ ਹੋਵੇਗਾ।
ਕਰ ਕਿਰਪਾ ਸਾਧ ਮਿਲਾਵੈ।
ਕਿਰਪਾ ਦ੍ਰਿਸ਼ਟੀ ਕਰਕੇ ਆਪਦੇ ਸੰਤਾਂ ਮਹਾਤਮਾ ਦੀ ਸੰਗਤ 'ਚ ਮੇਲ ਦਿੰਦੇ ਹਨ।
ਨਾਨਕ ਸਾਧ ਹੋਵੈ ਮਨ ਅੰਤਰ।
ਫਿਰ ਉਹਨਾਂ ਦੇ ਮਨ ਵਿੱਚ ਤ੍ਰਿਸ਼ਨਾ ਦੀ ਅੱਗ ਮੱਚਣੋਂ ਹਟ ਜਾਂਦੀ ਹੈ, ਨਾਮ ਜਲ ਨਾਲ ਸ਼ਾਂਤੀ ਮਨ 'ਚ ਹੋ ਜਾਂਦੀ ਹੈ।
ਨਿਤ ਹਿਰਦੈ ਹਰ ਗੁਣ ਗਾਵੈ।
ਸਤਿਗੁਰੂ ਜੀ ਕਹਿੰਦੇ ਹਨ, ਜੋ ਨਿਤਾ ਪ੍ਰਤੀ ਹਿਰਦੇ 'ਚ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ।
ਬਸੰਤ ਮਹੱਲਾ ਚੌਥਾ ਹਿੰਡੋਲ।
ਹੰਡੋਲ ਰਾਗ ਤੇ ਬਸੰਤ ਦੋਵੇਂ ਮਿਲਾ ਕੇ ਕਹਿੰਦੇ ਹਨ,
ਤੂੰ ਬੜ ਪੁਰਖ, ਤੂੰ ਬੜ ਪੁਰਖ ਬੜ ਅਗਮ ਗੁਸਾਈ।
ਹੇ ਮਹਾਰਾਜ, ਵੱਡੇ ਪੁਰਖ ਜੋ ਬ੍ਰਹਮਾ ਆਦਿਕ ਮੰਨੇ ਹੈ, ਉਹਨਾਂ ਤੋਂ ਵੱਡੇ ਜੋ ਵਿਸ਼ਨੂੰ ਸ਼ਿਵ ਆਦਿਕ ਮੰਨੇ ਹੈ, ਤੁਸੀਂ ਮਹਾਰਾਜ ਉਹਨਾਂ ਵੱਡਿਆਂ ਤੇ ਵੱਡਿਆਂ ਪੁਰਖਾਂ ਤੋਂ ਵੱਡੇ ਹੋ।
ਹਮ ਕੀਰੇ ਤੂੰ ਬੜ ਪੁਰਖ ਬੜ ਅਗਮ ਗੁਸਾਈ।
ਅਗਮ ਹੇ ਮਹਾਰਾਜ, ਵੱਡੇ ਪੁਰਖ ਜੋ ਬ੍ਰਹਮਾ ਆਦਿਕ ਉਹਨਾਂ ਤੋਂ ਵੱਡੇ ਹੋ ਆਪ, ਤੇ ਫਿਰ ਅਗੰਮ ਗਮਤਾ ਤੋਂ ਰਹੇ ਤੂੰ ਪ੍ਰਿਥਵੀ ਦੇ ਮਾਲਕ ਹੋ।
ਹਮ ਕੀਰੇ ਕਿਰਮ ਤੁਮ ਨਸ਼ੇ।
ਹੇ ਸੱਚੇ ਪਾਤਸ਼ਾਹ, ਅਸੀਂ ਤਾਂ ਕੀਰੇ ਕੀਤੇ ਹੋਏ ਕਿ ਕਿਰਮ ਛੋਟੇ ਦਾਸ ਤੁਮਨ ਛੇ ਤੇਰੇ ਛੇ ਹਾਂ। ਇਹ ਆਪਦੇ ਸੇਵਕ ਹੈ ਸੱਚੇ ਪਾਤਸ਼ਾਹ, ਆਪਦੇ ਕੀਤੇ ਹੋਏ ਛੋਟੇ ਦਾਸਾਂ ਤੋਂ ਦਾਸ ਕੀੜੇ ਹਾਂ ਜੀ। ਤੁਮਨ ਛੇ ਇਕੱਠਾ ਹੀ ਪਾਠ ਹੈ।
ਹਰ ਦੀਨ ਦਿਆਲ ਕਰੋ ਪ੍ਰਭ ਕਿਰਪਾ।
ਹੇ ਹਰੀ, ਗਰੀਬਾਂ ਤੇ ਦਇਆ ਕਰਨ ਵਾਲੇ ਹੋ ਆਪ, ਅਸੀਂ ਵੀ ਗਰੀਬ ਹਾਂ, ਸਾਡੇ ਤੇ ਕਿਰਪਾ ਕਰੋ ਪ੍ਰਭੂ ਜੀ।
ਗੁਰ ਸਤਿਗੁਰ ਚਰਨ ਹਮ ਬਨਸ਼ੇ।
ਹੇ ਮਹਾਰਾਜ, ਗੁਰੂ ਚੇਤਨ ਸਰੂਪ ਜੋ ਸਤਿਗੁਰੂ ਨਾਨਕ ਦੇਵ, ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਸਤਿਗੁਰੂ ਅਮਰਦਾਸ ਸਾਹਿਬ ਮਹਾਰਾਜ ਹਨ, ਉਹਨਾਂ ਦੇ ਚਰਨਾਂ ਨੂੰ ਅਸੀਂ ਬੰਛੇ ਬਾਂਛਦੇ ਚਾਹੁੰਦੇ ਹਾਂ। ਇਹ ਪੂਜਨੀਕ ਸਤਿਗੁਰਾਂ ਦੇ ਚਰਨ ਕਮਲ ਸਾਨੂੰ ਪ੍ਰਾਪਤ ਹੋਣ।
ਗੋਬਿੰਦ ਜੀਉ ਸਤ ਸੰਗਤ ਮੇਲ ਕਰ ਕਿਰਪਛੇ।
ਹੇ ਗੋਬਿੰਦ, ਪ੍ਰਿਥਵੀ ਰੱਖਿਆ ਕਰਨ ਵਾਲੇ ਪਰਮੇਸ਼ਰ ਜੀ, ਹੇ ਜੀਵ ਚੇਤਨ ਸਰੂਪ, ਆਪਦੇ ਸਤ ਸਰੂਪ ਦੀ ਪ੍ਰਾਪਤੀ ਵਾਲੀ ਸਤਸੰਗ ਚ ਮੇਲ ਕਰ ਕਿਰਪਸ਼ੇ, ਕਿਰਪਾਲਤਾ ਕਰਕੇ, ਅੱਛੀ ਪ੍ਰਕਾਰ ਕਿਰਪਾ ਕਰਕੇ, ਚੰਗੀ ਬਹੁਤ ਹੀ ਕਿਰਪਾ ਦ੍ਰਿਸ਼ਟੀ ਕਰਕੇ।
ਜਨਮ ਜਨਮ ਕੇ ਕਿਲਵਿਖ ਮਲ ਭਰਿਆ।
ਹੇ ਮਹਾਰਾਜ, ਇਹ ਜਿਹੜੇ ਚਿੱਤ ਹਨ, ਜਨਮਾਂ ਜਨਮਾਂ ਦੇ ਕਿਲਵਿਖ ਚਾਰ ਪ੍ਰਕਾਰ ਦੇ ਪਾਪਾਂ ਦੇ ਅਤੇ ਬਾਕੀ ਦੇ ਪਾਪਾਂ ਦੇ ਮਲ ਦੇ ਨਾਲ ਭਰਿਆ ਹੋਇਆ ਹੈ ਅੰਤःਕਰਨ ਸਾਰਿਆਂ ਦਾ।
ਮਿਲ ਸੰਗਤ ਕਰ ਪ੍ਰਭ ਹੰਸ਼ੇ।
ਹੇ ਮਹਾਰਾਜ, ਆਪ ਦੀ ਸੰਗਤ ਨਾਲ ਮਿਲਾ ਕੇ ਹੰਛੇ ਹੱਛੇ ਬਣਾਓ, ਪਵਿੱਤਰ ਬਣਾਓ ਸੱਚੇ ਪਾਤਸ਼ਾਹ।
ਰਹਾਉ ਤੁਮਰਾ ਜਨ ਜਾਤ ਅਵਜਾਤਾ।
ਹੇ ਮਹਾਰਾਜ, ਆਪ ਦਾ ਜਿਹੜਾ ਜਨ ਹੈ ਉਹ ਭਾਵੇਂ ਨੀਵੀਂ ਜਾਤ ਵਾਲਾ ਹੈ ਜਾਤੀਆਂ ਵਿੱਚੋਂ,
ਹਰ ਜਪਿਓ ਪਤਿਤ ਪਵੀਛੇ।
ਜਿਨ੍ਹਾਂ ਜਿਨ੍ਹਾਂ ਨੇ ਹਰੀ ਤੇਰੇ ਨਾਮ ਨੂੰ ਜਪ, ਪਾਪੀ ਵੀ ਪਵੀਛੇ ਪਵਿੱਤਰ ਹੋ ਗਏ ਹੈ। ਹੇ ਮਹਾਰਾਜ, ਆਪ ਦਾ ਜਨ ਜਿਹੜਾ ਹੈ ਉਹ ਭਾਵੇਂ ਅਬਜਾਤਾ ਨੀਵੀਂ ਜਾਤ ਵਾਲਾ ਹੈ, ਚਾਹੇ ਚੰਗੀ ਜਾਤ ਵਾਲਾ ਹੈ, ਜਿਨ੍ਹਾਂ ਜਿਨ੍ਹਾਂ ਨੇ ਹਰੀ ਤੇਰਾ ਜਪਿਆ ਨਾਮ, ਉਹ ਪਾਪੀ ਵੀ ਪਵੀਛੇ ਪਵਿੱਤਰ ਹੋ ਗਏ ਹਨ। ਤੇਰਾ ਜਨ ਸੱਚੇ ਪਾਤਸ਼ਾਹ ਜਾਤ ਬੁੱਧੀ ਤੋਂ ਚਾਹੇ ਅਬਜਾਤ ਨਿਰਬੁੱਧ ਹੈ, ਪਰ ਜਿਨ੍ਹਾਂ ਜਿਨ੍ਹਾਂ ਹਰੀ ਤੈਨੂੰ ਜਪਿਆ ਹੈ ਉਹ ਪਾਪੀ ਵੀ ਪਵਿੱਤਰ ਹੋ ਗਏ ਹਨ। ਤੁਮਰਾ ਜਨ ਜਾਤ ਅਬਜਾਤਾ। ਹੇ ਮਹਾਰਾਜ, ਜਿਹੜਾ ਤੇਰਾ ਜਨਮ ਹੈ ਉਹ ਜਾਤੀ ਦੇ ਅਭਿਮਾਨ ਤੋਂ ਰਹਿਤ ਹੈ। ਅਬਜਾਤਾ ਜਾਤੀ ਵਿਜਾਤੀ ਦੇ ਅਭਿਮਾਨ ਤੋਂ ਰਹਿਤ ਹੈ। ਉਹ ਜਾਤੀ ਬੁੱਧੀ ਆਦਿਕਾਂ ਦਾ ਵੀ ਮੇਰੀ ਚੰਗੀ ਬੁੱਧ ਹੈ, ਅਬਜਾਤ ਮੇਰੀ ਨੀਵੀਂ ਬੁੱਧ ਹੈ, ਇਹਨਾਂ ਦੋਹਾਂ ਤੋਂ ਰਹਿਤ ਹੈ ਤੇਰਾ ਜਿਹੜਾ ਜਨ ਹੈ।
ਹਰ ਜਪਿਓ ਪਤਿਤ ਪਵੀਛੇ।
ਜਿਨ੍ਹਾਂ ਨੂੰ ਗੁਰਮੁਖਾਂ ਨੇ ਉਹਨਾਂ ਦੀ ਸੰਗਤ ਕਰਕੇ ਹਰੀ ਤੇਰੇ ਨਾਮ ਨੂੰ ਜਪਿਆ ਹੈ, ਉਹ ਪਾਪੀ ਵੀ ਪਵਿੱਛੇ ਪਵਿੱਤਰ ਕਰ ਦਿੱਤੇ ਹੈ।
ਹਰ ਕੀਓ ਸਗਲ ਭਵਨ ਤੇ ਊਪਰ।
ਹੇ ਕਰਤਾਰ, ਉਹਨੂੰ ਸਾਰਿਆਂ ਭਵਨਾਂ ਤੋਂ, 14 ਲੋਕਾਂ ਤੋਂ, ਸਾਰਿਆਂ ਪੰਡਤਾਂ ਤੋਂ, ਰਾਜਿਆਂ ਤੋਂ, ਵਿਦਵਾਨਾਂ ਤੋਂ, ਦੇਵਤਿਆਂ ਤੋਂ ਉਹਨਾਂ ਨੂੰ ਉੱਪਰ ਬਣਾ ਦਿੱਤਾ ਹੈ।
ਹਰ ਸੋਭਾ ਹਰ ਪ੍ਰਭ ਦਿਨਸ਼ੇ।
ਹੇ ਹਰ ਹਰ ਪ੍ਰਭੂ ਜੀ, ਉਹਨਾਂ ਦੀ ਸੋਭਾ ਆਪ ਹਰ ਪ੍ਰਭ ਦਿਨਸ਼ੇ, ਜਿਵੇਂ ਸਾਰਿਆਂ ਤਾਰਿਆਂ ਚੰਦਰਮਾ ਆਦਿਕਾਂ ਜੋ ਦਿਨ ਹੁੰਦਾ ਹੈ, ਸੂਰਜ ਹੁੰਦਾ ਹੈ, ਸੂਰਜ ਦੇ ਵਰਗਾ ਕਿਸੇ ਦਾ ਪ੍ਰਕਾਸ਼ ਨਹੀਂ, ਬਾਕੀ ਦੇ ਜਿੰਨੇ ਨਖੱਤਰ ਤਾਰੇ ਚੰਦ ਆਦਿਕ ਹੈ, ਇਉਂ ਇਹੀ ਜੀ ਸੋਭਾ ਹਰੀ ਪ੍ਰਭੂ ਜੀ ਉਹਨਾਂ ਨੂੰ ਦਿਨਸ਼ੇ ਦੇਣਾ ਕੀਤੀ ਹੈ। ਉਹ ਸਾਰਿਆਂ ਨਾਲੋਂ ਸੂਰਜ ਦੀ ਨਿਆਈ ਪ੍ਰਕਾਸ਼ਵਾਨ ਹੋ ਗਏ ਸੰਸਾਰ ਦੇ ਅੰਦਰ। ਹੇ ਹਰ ਹਰ ਪ੍ਰਭੂ ਜੀ, ਉਹਨਾਂ ਨੂੰ ਹਰੇਕ ਸੋਭਾ ਜਿੰਨੀਆਂ ਹਨ, ਉਹਨਾਂ ਸੋਭਾ ਜੋ ਹਰੀ ਆਪ ਦੀ ਪ੍ਰਾਪਤੀ ਦੀ ਸੋਭਾ ਜਿਨ ਜਾਤਾ ਸੋ ਤਿਹੀ ਜਿਹਾ, ਇਹ ਉਹਨਾਂ ਨੂੰ ਹਰੀ ਆਪ ਦਰਸ਼ੇ ਦੇਣਾ ਕੀਤੀ ਹੈ।
ਜਾਤ ਅਜਾਤ ਕੋਈ ਪ੍ਰਭ ਧਿਆਵੈ।
ਚਾਹੇ ਭਾਵ ਮਹਾਰਾਜ ਚੰਗੀ ਜਾਤ ਵਾਲਾ ਹੋਵੇ, ਬ੍ਰਾਹਮਣ ਹੋਵੇ, ਖੱਤਰੀ ਹੋਵੇ, ਚਾਹੇ ਅਜਾਤ ਨੀਵੀਂ ਜਾਤ ਵਾਲਾ ਹੋਵੇ, ਕੋਈ ਵੀ ਵਾਹਿਗੁਰੂ ਆਪ ਨੂੰ ਧਿਆ ਲਵੇ।
ਸਭ ਪੂਰੇ ਮਾਨਸ ਤਿਨਸ਼ੇ।
ਸਾਰੇ ਉਹਨਾਂ ਦੇ ਮਾਨਸ ਨਾਮ ਸੰਕਲਪਾਂ ਦਾ ਹੁੰਦਾ ਹੈ, ਸਾਰੇ ਮਨ ਦੇ ਸੰਕਲਪ ਉਹਨਾਂ ਦੇ ਪੂਰੇ ਕਰ ਦਿੰਦਾ, ਤੂੰ ਕੋਈ ਅਧੂਰਾ ਨਹੀਂ ਰਹਿਣ ਦਿੰਦਾ, ਸਭ ਸੰਕਲਪ ਉਹਨਾਂ ਦੇ ਪੂਰੇ ਕਰ ਦਿੱਤੇ ਆਪ ਨੇ।
ਸੇ ਧੰਨ
ਸਭ ਪੂਰੇ ਮਾਨਸ ਤਿੰਨ ਛੇ, ਮਾਨਸ ਨਾਮ ਸੰਕਲਪਾਂ ਦਾ, ਮਨ 'ਚ ਜਿਹੜੇ ਸੁਦਿਓਤਨ ਹੁੰਦੇ ਉਹਦੇ ਹੁੰਦੇ ਹਨ।
ਸੇ ਧੰਨ ਬੜੇ ਬੜ ਪੂਰੇ ਹਰ ਜਨ।
ਉਹ ਹਰੀ ਦੇ ਜਨ ਧੰਨਤਾ ਦੇ ਯੋਗ ਉਹਨਾਂ ਦੇ ਮਾਤਾ ਹੈ, ਪਿਤਾ ਹੈ ਅਤੇ ਪੂਰਨ ਗਿਆਨਵਾਨ ਹਨ। ਉਹ ਹਰੀ ਦੇ ਪਿਆਰੇ ਜਨ ਵੱਡਿਆਂ ਤੋਂ ਵੱਡੇ ਹਨ।
ਜਿਨ ਹਰ ਧਾਰਿਓ ਹਰ ਉਰਸ਼ੇ।
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਆਪਦੇ ਨਾਮ ਨੂੰ ਹਰ ਵਕਤ ਉਰਸ਼ੇ ਹਿਰਦੇ ਦੇ ਅੰਦਰ ਧਾਰਨ ਕੀਤਾ ਹੈ।
ਹਮ ਢੀਂਡੇ ਢੀਮ ਬਹੁਤ ਅਤਿ ਭਾਰੀ।
ਹਮ ਢੀਠੇ ਢੀਮ ਬਹੁਤ ਅਤਿ ਭਾਰੀ, ਅਸੀਂ ਮਹਾਰਾਜ ਢੀਡੇ ਕਠੋਰ ਚਿੱਤ ਵਾਲੇ ਹਾਂ, ਢੀਡੇ ਸੱਚੇ ਪਾਤਸ਼ਾਹ ਢੀਠਤਾਈ ਕਰਨ ਵਾਲੇ ਹਾਂ, ਕਠੋਰ ਚਿੱਤ ਵਾਲੇ ਹਾਂ। ਅਤੇ ਢੀਮ ਜਿਵੇਂ ਬਾਣ ਦੀ ਇੱਟ ਹੁੰਦੀ ਹੈ ਢੀਮ, ਇਸ ਪ੍ਰਕਾਰ ਸੱਚੇ ਪਾਤਸ਼ਾਹ ਜੜ ਹਾਂ ਅਸੀਂ। ਅਤੇ ਹਮ ਢੀਡੇ, ਅਸੀਂ ਮਹਾਰਾਜ ਢੀਡੇ ਢੀਠਤਾਈ ਕਰਨ ਵਾਲੇ ਕਠੋਰ ਹਾਂ। ਅਤੇ ਫੇਰ ਢੀਮ ਅਤਿ ਭਾਰੀ ਤੇ ਕਠੋਰ ਅਤਿਅੰਤ ਢੀਮ ਢੀਮ ਦੀ ਨਿਆਈ ਸੱਚੇ ਪਾਤਸ਼ਾਹ ਜੀ ਪਾਪਾਂ ਕਰਕੇ ਅਤਿਅੰਤ ਭਾਰੀ ਹੋ ਰਹੇ ਹਾਂ ਜੜ।
ਹਰ ਧਾਰ ਕਿਰਪਾ ਪ੍ਰਭ ਮਿਲਸ਼ੇ।
ਹੇ ਮਹਾਰਾਜ ਹਰੀ, ਕਿਰਪਾ ਦ੍ਰਿਸ਼ਟੀ ਧਾਰ ਕੇ ਤੁਸੀਂ ਮਿਲਸ਼ੇ ਮਿਲਣਾ ਕਰੋ। ਛੇ ਮਿਲਦੇ ਹੈ ਜਿਨ੍ਹਾਂ ਨੂੰ, ਉਹ ਨਿਹਾਲ ਹੋ ਜਾਂਦੇ ਹਨ।
ਜਨ ਨਾਨਕ ਗੁਰ ਪਾਇਆ ਹਰ ਤੂਠੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਦੋਂ ਵਾਹਿਗੁਰੂ ਆਪ ਪ੍ਰਸੰਨ ਹੋਏ ਤਾਂ ਅਸੀਂ ਸਤਿਗੁਰੂ ਨਾਨਕ ਦੇਵ ਨੂੰ ਪ੍ਰਾਪਤ ਕੀਤਾ।
ਹਰ ਤੂਠੇ।
ਹਰੀ ਜਦੋਂ ਆਪ ਤੁਠੇ ਪ੍ਰਸੰਨ ਹੋਏ ਤਾਂ ਗੁਰੂ ਸਾਹਿਬ ਜੀ ਕਹਿੰਦੇ ਹਨ Guru_Nanak_Dev ਜੀ ਨੂੰ ਅਸੀਂ ਪਾਇਆ ਹੈ।
ਹਮ ਕੀਏ ਪਤਤ ਪਵੀਛੇ।
ਅਸੀਂ ਮਹਾਰਾਜ ਪਾਪੀ ਵੀ ਸੀ, ਭਾਵੇਂ ਆਪ ਨੂੰ ਪਵੀਛੇ ਪਵਿੱਤਰ ਕਰ ਲਏ, ਹਮ ਤਮਾਮ ਪਾਪੀ ਪਵਿੱਤਰ ਕਰ ਦਿੱਤੇ ਆਪ ਨੇ।
ਬਸੰਤ ਹੰਡੋਲ ਮਹੱਲਾ ਚੌਥਾ। ਮੇਰਾ ਇਖਨ ਮਨੁਆ ਰਹਿ ਨ ਸਕੈ।
ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਸਾਡਾ ਪਿਆਰ ਇੰਨਾ ਹੈ ਆਪ ਦੇ ਨਾਲ, ਮੇਰਾ ਇੱਕ ਖਿੰਨ ਮਾਤਰ ਵੀ ਘੱਟ ਸ਼ਬਦ ਕਿਹਾ, ਦੋ ਖਿੰਨ ਗੁਜ਼ਰ ਜਾਂਦੇ ਐ, ਇੰਨਾ ਚਿਰ ਵੀ ਸਾਡਾ ਮਨ ਆਪ ਤੋਂ ਬਿਨਾਂ ਰਹਿ ਨਹੀਂ ਸਕਦਾ ਹੈ।
ਨਿਤ ਹਰ ਹਰ ਨਾਮ ਰਸ ਗੀਦੇ।
ਹੇ ਮਹਾਰਾਜ ਨਿਤਾ ਪ੍ਰਤੀ ਹੇ ਹਰੀ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ, ਆਪਦੇ ਨਾਮ ਰਸ ਸਾਡਾ ਚਿੱਤ ਗਿੱਝ ਗਿਆ ਹੈ, ਅਸੀਂ ਕਦੇ ਛੱਡ ਨਹੀਂ ਸਕਦੇ ਆਪਦੇ ਨਾਮ ਨੂੰ।
ਜਿਉ ਬਾਰਕ ਰਸਕ ਪਰਿਓ ਥਨ ਮਾਤਾ।
ਜਿਵੇਂ ਮਾਤਾ ਦੇ ਆਸਣ ਨੂੰ ਚੁੰਘਣ ਵਾਲਾ ਜਿਹੜਾ ਬੱਚਾ ਦੁੱਧ ਹੁੰਦੀਆਂ ਵਾਲਾ ਹੁੰਦਾ ਹੈ, ਉਹ ਰਸਕ ਰਸੀਆ ਹੋ ਕੇ ਪ੍ਰੇਮੀ ਹੋ ਕੇ ਮਾਤਾ ਦੇ ਰਸਾਂ ਆਸਣਾਂ ਦੇ ਵਿੱਚੋਂ ਦੁੱਧ ਚੁੰਘਣ ਦੇ ਰਸ ਵਿੱਚ ਰਸੀਆ ਹੋ ਕੇ ਪਿਆ ਰਹਿੰਦਾ ਹੈ।
ਥਨ ਕਾਢੇ ਬਿਲਲ ਬਲੀਦੇ।
ਜਦੋਂ ਮਾਤਾ ਉਸ ਬੱਚੇ ਦੇ ਮੂੰਹ ਚੋਂ ਆਸਣ ਕੱਢ ਲਵੇ, ਉਹ ਬਰਲਾਪ ਤੇ ਬਰਲਾਪ ਹੀ ਕਰਦਾ। ਫਿਰ ਬਲੱਲਿਆਂ ਵਾਂਗੂ ਬਲੱਲੇ ਉਹ ਹੁੰਦੇ ਜਿਹੜੇ ਇੱਕ ਰਸ ਹਾਂ ਕਰੀ ਜਾਣ, ਸਾਹ ਹੀ ਨਾ ਲੈਣ, ਅੜਾਟ ਪਾਈ ਰੱਖਣ, ਇਉਂ ਇੱਕ ਰਸ ਮਾਰਾ ਬਰਲਾਪ ਤੇ ਬਰਲਾਪ ਕਰਦੇ ਹਾਂ।
ਗੋਬਿੰਦ ਜੀਓ ਮੇਰੇ ਮਨ ਤਨ ਨਾ।
ਇਸੇ ਪ੍ਰਕਾਰ
ਜਿਉ ਬਾਰਕ ਰਸਕ ਪਰਿਓ ਥਨ ਮਾਤਾ।
ਬਾਰਕ ਸਾਡਾ ਮਨ ਹੈ, ਮਾਤਾ ਰੂਪ ਸਤਿਗੁਰੂ ਆਪ ਹੋ, ਆਪ ਦਾ ਨਾਮ ਹੈ ਆਸਣ ਸੱਚੇ ਪਾਤਸ਼ਾਹ। ਇਹਦੇ ਚੋਂ ਜੋ ਆਨੰਦ ਪ੍ਰਾਪਤ ਹੁੰਦਾ, ਇਹ ਰਸੀਆ ਦੁੱਧ ਹੈ, ਇਹਦੇ 'ਚ ਸਾਡਾ ਚਿੱਤ ਰਸਕ ਹੋ ਕੇ ਰਸੀਆ ਹੋ ਕੇ ਪਿਆ ਹੈ।
ਥਨ ਕਾਢੇ ਬਿਲਲ ਬਲੀਦੇ।
ਜਦੋਂ ਮਹਾਰਾਜ ਨਾਮ ਸਾਡੇ ਹਿਰਦੇ ਰੂਪੀ ਮੁਖ ਚੋਂ ਕੱਢ ਲੈਂਦੇ, ਉਦੋਂ ਬਰਲਾਪ ਤੇ ਬਰਲਾਪ ਹੀ ਕਰਦੇ ਹਾਂ, ਇੱਕ ਰਸ ਸਾਨੂੰ ਸ਼ਾਂਤੀ ਨਹੀਂ ਆਉਂਦੀ ਹੈ।
ਗੋਬਿੰਦ ਜੀਓ ਮੇਰੇ ਮਨ ਤਨ ਨਾਮ ਹਰ ਬੀਦੇ।
ਹੇ ਗੋਬਿੰਦਾ ਅਕਾਲ ਪੁਰਖ ਵਾਹਿਗੁਰੂ ਜੀ, ਸਾਡਾ ਮੇਰੇ ਮਨ ਦੇ ਅੰਦਰ ਤੇ ਤਨ ਦੇ ਅੰਦਰ ਹਰੀ ਤੇਰੇ ਨਾਮ ਨੇ ਸਾਡਾ ਚਿੱਤ ਬਿੰਨ ਲਿਆ, ਪ੍ਰੇਮੀ ਬਣਾ ਲਿਆ, ਮੇਲ ਲਿਆ ਹੈ।
ਬੜੇ ਭਾਗ ਗੁਰ ਸਤਿਗੁਰ ਪਾਇਆ।
ਵੱਡਿਆਂ ਭਾਗਾਂ ਕਰਕੇ ਪੂਜਨੀਕ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਜੀ ਆਪ ਨੂੰ ਪਾਇਆ, ਗੁਰੂ ਚੇਤਨ ਸਰੂਪ ਸਤਿਗੁਰਾਂ ਨੂੰ ਪਾਇਆ ਹੈ।
ਵਿੱਚ ਕਾਇਆ ਨਗਰ ਹਰ ਸੀਧੇ।
ਸਤਿਗੁਰੂ ਮਹਾਰਾਜ ਨੇ ਐਸੀ ਕਿਰਪਾ ਕੀਤੀ, ਕਹਾਂ ਦੇਹ ਰੂਪੀ ਨਗਰੀ 'ਚ ਹਰੀ ਦੇ ਨਾਮ ਨੂੰ ਮਹਾਰਾਜ ਪ੍ਰੀਤ ਦੇ ਪਰੋਸ ਦਿੱਤਾ ਸਾਨੂੰ, ਹਰ ਵਕਤ ਵਾਸਤੇ ਉਸ ਆਨੰਦ 'ਚ ਲੀਨ ਹੋ ਗਏ ਹਾਂ।
ਵਿੱਚ ਕਾਇਆ ਨਗਰ ਹਰ ਸੀਧੇ।
ਕਾਇਆ ਰੂਪੀ ਨਗਰੀ ਤੁਸੀਂ ਪ੍ਰੀਤ ਦੇ ਪੜ੍ਹਿਆ ਸੀ, ਕਾਇਆ ਰੂਪੀ ਨਗਰੀ ਵਿੱਚ ਹਰੀ ਨੂੰ ਸਿੱਧ ਕਰ ਲਿਆ ਹੈ, ਪ੍ਰਾਪਤ ਕਰ ਲਿਆ ਹੈ।
ਰਹਾਉ ਜਨ ਕੇ ਸਾਸ ਸਾਸ ਹੈ ਜੇਤੇ।
ਹੇ ਮਹਾਰਾਜ, ਜਿਹੜੇ ਤੇਰੇ ਜਨ ਹਨ ਉਹਨਾਂ ਦੇ ਸਵਾਸ ਜਾਗਰਤ ਅਵਸਥਾ ਦੇ ਜਿੰਨੇ ਹੈ, ਸੁਪਨ ਅਵਸਥਾ ਦੇ ਜਿੰਨੇ ਹੈ, ਜਿੰਨੇ ਸੁਖੋਪਤ ਅਵਸਥਾ ਦੇ ਸਵਾਸ ਹਨ, ਬਾਲਕ ਅਵਸਥਾ ਦੇ, ਜਵਾਨੀ ਦੇ, ਬਿਰਧ ਅਵਸਥਾ ਦੇ ਜਿੰਨੇ ਸਵਾਸ ਹਨ।
ਹਰ ਬਿਰਹ ਪ੍ਰਭੂ ਹਰ ਬੀਦੇ।
ਹੇ ਹਰ ਹਰ ਪ੍ਰਭੂ ਜੀ, ਉਹ ਤੇਰੇ ਬਿਰਹ ਪ੍ਰੇਮ ਵਿੱਚ ਬਿੰਨੇ ਰਹਿੰਦੇ, ਹਰ ਵਕਤ ਵਿਛੋੜਾ ਨਹੀਂ ਸਹਾਰ ਸਕਦੇ।
ਜਿਉ ਜਲ ਕਮਲ ਪ੍ਰੀਤਤ ਭਾਰੀ।
ਜਿਸ ਪ੍ਰਕਾਰ ਜਲ ਦੇ ਨਾਲ ਕੌਲ ਦੀ ਬਾਹਲੀ ਪ੍ਰੀਤੀ ਹੁੰਦੀ ਹੈ,
ਬਿਨ ਜਲ ਦੇਖੇ ਸੁਖ ਲੀਦੇ।
ਜਿਸ ਵੇਲੇ ਜਲ ਨਾ ਹੋਵੇ ਉਸ ਵੇਲੇ ਕਲੀਆਂ ਜਿਹੜੀਆਂ ਹਨ ਉਹ ਸੁੱਕ ਜਾਂਦੀਆਂ ਹਨ, ਜਿਸ ਪ੍ਰਕਾਰ ਕਬਰਾਂ ਦੀਆਂ ਮੁਰਝਾ ਜਾਂਦੀਆਂ ਜਲ ਵੇਖੇ ਤੋਂ ਬਗੈਰ। ਇਸੇ ਪ੍ਰਕਾਰ ਮਹਾਰਾਜ ਆਪ ਜਲ ਦੀ ਨਿਆਈ ਹੋ, ਸਾਡਾ ਚਿੱਤ ਕਵਲ ਦੀ ਨਿਆਈ ਹੈ, ਪ੍ਰੀਤੀ ਲੱਗੀ ਹੋਈ ਹੈ। ਆਪ ਦੇ ਸੱਚੇ ਪਾਤਸ਼ਾਹ ਦਰਸ਼ਨਾਂ ਰੂਪੀ ਜਲ ਤੋਂ ਬਿਨਾਂ ਸੁਕਲੀ ਦੇ ਸੁੱਕ ਜਾਂਦਾ, ਸਾਡਾ ਚਿੱਤ ਸੁੰਗੜ ਜਾਂਦਾ ਹੈ। ਸੋ ਕਰੁਣਾ ਮੈਤਰੀ ਮੁੱਤਾ ਪੇਖਿਆ ਤੇ ਕਲੀਆਂ ਨਹੀਂ ਨਿਕਲਦੀਆਂ ਇਸ ਵਿੱਚੋਂ, ਸੁੱਕਣਾ ਲੀਦੇ ਲੈਂਦਾ ਹੈ।
ਜਨ ਜਪਿਓ ਨਾਮ ਨਿਰੰਜਨ ਨਰ ਹਰ।
ਜਿਨ੍ਹਾਂ ਜਨਾਂ ਨੇ ਕਈ ਕਹਿੰਦੇ ਵੀ ਸੂਰਜ ਨਾਲ ਕੌਲ ਦੀ ਪ੍ਰੀਤ ਹੈ, ਇਹਦੇ ਉੱਤੇ ਉਦਾਹਰਨ ਹੈ, ਕਹਿੰਦੇ ਜਲਜ ਪ੍ਰੀਤ ਜਲ ਰਵ ਨਹੀਂ, ਅੱਗੇ ਜਲਜ ਕਵਲ ਦੀ ਪ੍ਰੀਤੀ ਜਲ ਦੇ ਨਾਲ, ਸੂਰਜ ਨਾਲ ਨਹੀਂ। ਕਿਉਂ ਜੀ? ਅਕੇ ਜੋ ਸੂਰਜ ਚੜ੍ਹਦਾ ਖਿੜਦਾ ਕਿਉਂ ਹੈ? ਕਹਿੰਦੇ ਖਿਲੇ ਨਿਵਾਰਨ ਘਾਮ। ਉਹ ਸੂਰਜ ਜੋ ਧੁੱਪ ਜਿਹੜੀ ਹੈ ਉਹ ਪਾਣੀ ਨੂੰ ਪੈਂਦੀ ਹੈ, ਉਹ ਧੁੱਪ ਮੇਟਣ ਵਾਸਤੇ ਕਹਿੰਦੇ ਖਿੜਦਾ ਹੈ, ਇਸ ਕਰਕੇ ਖਿੜਦਾ ਹੈ ਸੂਰਜ ਚੜ੍ਹੇ ਤੋਂ ਵੀ ਮੇਰੇ ਪਿਆਰੇ ਨੂੰ ਧੁੱਪ ਨਾ ਲਾਵੇ। ਅਤੇ ਫਿਰ ਰਾਤ ਨੂੰ ਕਿਉਂ ਮਿਟ ਜਾਂਦਾ? ਕਿ ਨਿਸਕੋ ਅੰਮ੍ਰਿਤ ਪੀਵ ਹੀ ਇਉਂ ਜਾਨ ਮੁੰਦੇ ਅਵਰਾਮ। ਰਾਤ ਨੂੰ ਚੰਦਰਮਾ ਦੀਆਂ ਕਿਰਨਾਂ ਨਾਲ ਜਿਹੜਾ ਅੰਮ੍ਰਿਤ ਸਰਵਦਾ ਹੈ ਉਹਨੂੰ ਪਾਣੀ ਪੀਂਦਾ, ਇਉਂ ਜਾਣ ਕੇ ਉਹ ਮਿਟ ਜਾਂਦਾ ਵੀ ਖਾਲੀ ਥਾਂ ਨਾ ਕੋਈ ਰਹਿ ਜੇ ਜਿੱਥੇ ਚੰਦਰਮਾ ਦੀਆਂ ਕਿਰਨਾਂ ਨਾਲ ਪਾਣੀ 'ਚ ਅੰਮ੍ਰਿਤ ਨਾ ਪਵੇ। ਇਹ ਕਾਰਨ ਹੈ, ਇਸ ਕਰਕੇ ਕਹਿੰਦੇ ਹੈ ਜਿਉਂ ਜਲ
ਜਿਉ ਜਲ ਕਮਲ ਪ੍ਰੀਤ ਅਤਿ ਭਾਰੀ,
ਜਿਵੇਂ ਜਲ ਦੇ ਨਾਲ ਕਮਲ ਦੀ ਪ੍ਰੀਤੀ ਹੁੰਦੀ ਹੈ ਤੇ ਅੰਤੀ ਭਾਰੀ,
ਬਿਨ ਜਲ ਦੇਖੇ ਸੁਖ ਲੀਦੇ।
ਬਿਨਾਂ ਜਲ ਵੇਖੇ ਤੋਂ ਸੁੱਕ ਜਾਂਦਾ ਹੈ, ਸੁੱਕਣਾ ਲੈਂਦਾ ਹੈ। ਇਸੇ ਪ੍ਰਕਾਰ ਮਹਾਰਾਜ ਸਾਡੀ ਪ੍ਰੀਤ ਆਪਦੇ ਦਰਸ਼ਨਾਂ ਨਾਲ ਹੀ ਚੇਤਨ ਆਪ ਜਲ ਤੋਂ ਬਿਨਾਂ ਸਾਡਾ ਚਿੱਤ ਸੋਗ 'ਚ ਸੁੱਕਣਾ ਲੈਂਦਾ ਹੈ। ਕਰੁਣਾ ਮੈਤਰੀ ਕਲੀਆਂ ਜਿਹੜੀਆਂ ਨਿਕਲਦੀਆਂ ਨਹੀਂ ਹਨ।
ਜਨ ਜਪਿਓ ਨਾਮ ਨਿਰੰਜਨ ਨਰ ਹਰ,
ਜਿਨ੍ਹਾਂ ਜਿਨ੍ਹਾਂ ਨੇ ਹੇ ਨਿਰੰਜਨ ਪਰਮੇਸ਼ਰ, ਹੇ ਨਰਾਂ ਨੂੰ ਹਰੇ ਕਰਨ ਵਾਲੇ, ਨਿਯੰਤਾ ਪ੍ਰੇਰਕ, ਨਰਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲੇ, ਜਿਨ੍ਹਾਂ ਨੇ ਆਪਦੇ ਨਾਮ ਨੂੰ ਜਪਿਆ ਹੈ,
ਉਪਦੇਸ਼ ਗੁਰੂ ਹਰ ਪ੍ਰੀਦੇ।
ਉਹਨਾਂ ਨੂੰ ਉਪਦੇਸ਼ ਗੁਰੂ ਸਾਹਿਬ ਜੀ ਨੇ ਹਰੀ ਦੇ ਨਾਮ ਨੂੰ ਪ੍ਰੀਤੇ ਪਰੋਸ ਦਿੱਤਾ ਹੈ। ਮਹਾਰਾਜ ਦਾ ਨਾਮ ਜਿਨ੍ਹਾਂ ਦੇ ਅੰਤःਕਰਨ ਰੂਪੀ ਥਾਲੀ 'ਚ ਪਰੋਸ ਦਿੱਤਾ ਹੈ, ਉਹ ਮਹਾਰਾਜ ਦੇ ਆਨੰਦ ਨੂੰ ਮਾਣਦੇ ਹਨ।
ਜਨਮ ਜਨਮ ਕੀ ਹਉਮੈ ਮਲ ਨਿਕਸੀ,
ਉਹਨਾਂ ਦੀ ਇੱਕ ਜਨਮ ਦੀ ਕੀ ਅਨੇਕਾਂ ਜਨਮ ਜਨਮਾਂਤਰਾਂ ਦੀ ਜਿਹੜੀ ਹਉਮੈ ਦੀ ਮੈਲ ਸੀ ਹਿਰਦੇ ਚੋਂ ਨਿਕਲ ਗਈ ਹੈ।
ਹਰਿ ਅੰਮ੍ਰਿਤ ਹਰ ਜਲ ਨੀਦੇ।
ਸਾਧ ਸੰਗਤ ਜੀ, ਹਰੀ ਇੱਕ ਅੰਮ੍ਰਿਤ ਹੈ। ਹਰੀ ਅੰਮ੍ਰਿਤ ਰੂਪੀ ਜਲ ਦਾ ਨਿਧ ਸਮੁੰਦਰ ਹੈ, ਖਜ਼ਾਨਾ ਹੈ। ਹਰ ਹਰ ਪਰਮੇਸ਼ਰ ਨਾਮ ਜੋ ਆਨੰਦ ਰੂਪੀ ਅੰਮ੍ਰਿਤ ਦਾ ਖਜ਼ਾਨਾ ਜਲ ਨਿਧ ਸਮੁੰਦਰ ਦੀ ਨਿਆਈ ਹੈ।
ਹਮਰੇ ਕਰਮ ਨ ਵਿਚਰੋ ਠਾਕੁਰ,
ਹੇ ਠਾਕੁਰ ਸੁਆਮੀ ਅਕਾਲ ਪੁਰਖ, ਸਾਡੇ ਕਰਮਾਂ ਦੀ ਵਿਚਾਰ ਨਾ ਕਰੋ ਕੋਈ।
ਤੂੰ ਪੈਜ ਰਖੋ ਆਪਣੀ ਦੇ।
ਅਸੀਂ ਤਾਂ ਮਹਾਰਾਜ ਆਪ ਦੀ ਸ਼ਰਨ ਆਏ ਹਾਂ, ਧੇ ਧਾ ਕਰਕੇ ਆਪਣੀ ਤੇ ਆਪਣੇ ਬਣਾ ਕੇ ਸੱਚੇ ਪਾਤਸ਼ਾਹ ਅਧਿਕਤਾ ਕਰਕੇ ਸਾਡੀ ਪੈਜ ਜੋ ਪ੍ਰਤੱਗਿਆ ਹੈ ਰੱਖਣਾ ਕਰੋ।
ਹਰ ਭਾਵੈ ਸੁਨ ਬਿਨਉ ਬੇਨਤੀ,
ਜੇ ਕਰਤਾਰ ਹਰੀ ਆਪ ਨੂੰ ਭਾਵੇ, ਸਾਡੇ ਬਿਨੋਂ ਬੇਨਤੀ ਕਰਨ ਵਾਲਿਆਂ ਦੀ ਇਹ ਬੇਨਤੀ ਸੁਣ ਲਓ। ਬੇਨਤੀਆਂ ਵਿੱਚੋਂ ਇਸ ਬੇਨਤੀ ਨੂੰ ਸੁਣ ਲਓ ਆਪ। ਜੋ ਬੇਨਤੀਆਂ ਕਰਦੇ ਆ ਜੀ ਜੰਤ, ਉਹਨਾਂ ਚੋਂ ਸਾਡੀ ਬੇਨਤੀ ਨੂੰ ਸੁਣੋ ਆਪ।
ਜਨ ਨਾਨਕ ਸਰਨ ਪਵੀਦੇ।
ਇਹ ਬੇਨਤੀ ਕਰਨ ਵਾਲਿਆਂ ਦੀ ਬੇਨਤੀ ਨੂੰ ਸੁਣ ਲਓ। ਹੇ ਹਾਂਜੀ,
ਜਨ ਨਾਨਕ ਸਰਨ ਪਵੀਦੇ।
ਹੇ ਮਹਾਰਾਜ, ਅਧਿਕਤਾ ਕਰਕੇ ਆਪ ਦੀ ਸ਼ਰਨ ਪਏ ਹਾਂ। ਮਹਾਰਾਜ ਕਹਿੰਦੇ ਹਨ ਗੁਰੂ ਸਾਹਿਬ ਜੀ।